1977 ਈਸਵੀ ਵਿੱਚ ਦਮਦਮੀ ਟਕਸਾਲ ਦੇ 14ਵੇਂ ਮੁਖੀ ਬਣੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ। ਖਾਲਸੇ ਦੀ ਸ਼ਾਨ ਨੂੰ ਬਹਾਲ ਰੱਖਣ ਲਈ ਪੰਜਾਬ ਦੇਸ਼ ਦੀਆਂ ਹੱਕੀ ਤੇ ਰਾਜਸੀ ਮੰਗਾਂ, ਧਾਰਮਿਕ ਮੰਗਾਂ ਦੇ ਲਈ, ਅਨੰਦਪੁਰ ਦੇ ਮਤੇ ਲਈ, ਰੈਜ਼ੋਲੂਸ਼ਨ ਆਫ ਅਨੰਦਪੁਰ ਸਾਹਿਬ ਲਈ ਇੰਦਰਾ ਗਾਂਧੀ ਨਾਲ ਮੱਥਾ ਲਾਇਆ। 1984 ਵਿੱਚ ਘੱਲੂਘਾਰਾ ਹੋਇਆ, ਸੰਤ ਜਰਨੈਲ ਸਿੰਘ ਸ਼ਹੀਦ ਹੋਏ। ਔਰ ਜਿੱਥੇ ਸਿੱਖ ਜਗਤ ਨੇ ਆਪਣੀ ਹੋਂਦ ਦਰਸਾ ਦਿੱਤੀ ਵੀ ਸਿੱਖ ਜ਼ਿੰਦਾ ਨੇ, ਮੋਏ ਨਹੀਂ। ਤੁਸੀਂ ਇਹ ਨਾ ਸਮਝੋ ਜਿਹੜਾ ਮਰ ਜਾਂਦਾ ਉਹ ਜੰਗ ਹਾਰ ਜਾਂਦਾ, ਨਹੀਂ, ਹਾਰਦਾ ਉਹ ਹੈ ਜਿਹੜਾ ਝੁਕਦਾ ਹੈ। ਹਰ ਜੰਗ ਜਿੱਤਣ ਲਈ ਨਹੀਂ ਲੜੀਦੀ, ਕੁਝ ਜੰਗਾਂ ਆਪਣੀ ਹੋਂਦ ਨੂੰ ਪ੍ਰਗਟ ਰੱਖਣ ਲਈ ਲੜੀਦੀਆਂ ਨੇ ਵੀ ਹਜੇ ਮੋਏ ਨਹੀਂ ਸਿੱਖ, ਜਾਗਦੇ ਨੇ। ਉਹ ਐਸੀ ਜੰਗ ਸੀ। ਔਰ ਜਿੱਥੇ ਸਮੁੱਚੇ ਪੰਥ ਨੂੰ ਮਾਣ ਹੁੰਦਾ ਹੈ ਸੰਤ ਜਰਨੈਲ ਸਿੰਘ ਹੁਣਾਂ ਤੇ, ਦਮਦਮੀ ਟਕਸਾਲ ਨੂੰ ਤੇ ਹੋਣਾ ਹੀ ਹੋਣਾ, ਕਿਉਂਕਿ ਉਹਨਾਂ ਦੇ ਬਗੀਚੇ ਦਾ ਫੁੱਲ ਹੈ। ਕਈ ਵਾਰ ਵੀਰ ਨਾ ਕਿੰਤੂ ਪਰੰਤੂ ਕਰਨਗੇ, ਨਹੀਂ ਜੀ, ਅਕਾਲ ਤਖਤ ਸਾਹਿਬ ਤੇ ਹੀ 6 ਜੂਨ 1984 ਦੇ ਸਬੰਧ ਵਿੱਚ ਸ਼ਹੀਦੀ ਦਿਹਾੜੇ ਮਨਾਉਣੇ ਚਾਹੀਦੇ ਨੇ, ਮਹਿਤਾ ਚੌਂਕ ਕਾਹਦੇ ਲਈ ਜਾਂ ਹੋਰ ਦਮਦਮੀ ਟਕਸਾਲ ਦੇ ਸਥਾਨਾਂ ਤੇ ਕਾਹਦੇ ਲਈ? ਭਾਈ ਕਿਉਂ ਨਾ ਮਨਾਉਣ?